Religion Outlook.
ਸੂਹੀ ਮਹਿਲਾ ਪੰਜਵਾਂ। ਧੰਨ ਸੁਹਾਗਣ ਜੋ ਪ੍ਰਭੂ ਪਛਾਨੈ, ਮਾਨੈ ਹੁਕਮ ਤਜੈ ਅਭਿਮਾਨੈ, ਪ੍ਰਿਯ ਸਿਉ ਰਾਤੀ ਰਲੀਆਂ ਮਾਨੈ। ਉਹ ਜੀਵ ਇਸਤਰੀ ਧੰਨ ਹੈ, ਸਲਾਹੁਣਯੋਗ ਹੈ, ਭਾਗਾਂ ਵਾਲੀ ਹੈ, ਜਿਹੜੀ ਪ੍ਰਭੂ ਪਤੀ ਨਾਲ ਸਾਂਝ ਬਣਾਉਂਦੀ ਹੈ, ਜੋ ਪ੍ਰਭੂ ਪਛਾਨੈ, ਜਿਹੜੀ ਆਪਣੇ ਹਿਰਦੇ ਘਰ ਦੇ ਵਿੱਚੋਂ ਹੀ ਉਸ ਪਰਮਾਤਮਾ ਨੂੰ ਲੱਭ ਲੈਂਦੀ ਹੈ। ਮਾਨੈ ਹੁਕਮ ਤਜੈ ਅਭਿਮਾਨੈ, ਉਸ ਪਰਮਾਤਮਾ ਦੇ ਹੁਕਮ ਤੋਂ ਬਾਹਰ ਤੇ ਕੋਈ ਹੈ ਹੀ ਨਹੀਂ। ਪਰ ਇਸ ਗੱਲ ਨੂੰ ਮੰਨਦਾ ਕੋਈ ਵਿਰਲਾ ਹੀ ਹੈ ਕਿ ਹਰ ਕੋਈ ਪਰਮਾਤਮਾ ਦੇ ਹੁਕਮ 'ਚ ਹੈ, ਕਿਉਂਕਿ ਜਦੋਂ ਤੁਸੀਂ ਇਸ ਗੱਲ ਨੂੰ ਮੰਨ ਲਿਆ ਤਾਂ ਤੁਹਾਡੀ ਆਪਣੀ ਮੈਂ ਜਿਹੜੀ ਆ ਉਹ ਖਤਮ ਹੋ ਜਾਂਦੀ ਹੈ। ਜਿੰਨਾ ਚਿਰ ਇਹ ਨਹੀਂ ਮੰਨਦੇ ਕਿ ਅਸੀਂ ਉਹਦੇ ਹੁਕਮ ਅਧੀਨ ਹਾਂ, ਅਸੀਂ ਉਹੀ ਕਰਦੇ ਹਾਂ ਜੋ ਉਹ ਸਾਡੇ ਤੋਂ ਕਰਵਾਉਂਦਾ ਹੈ, ਓਨਾ ਚਿਰ ਸਾਡੇ ਅੰਦਰੋਂ ਹਉਮੈ, ਇਹ ਮੈਂ ਖਤਮ ਨਹੀਂ ਹੁੰਦੀ। ਓਨਾ ਚਿਰ ਸਾਨੂੰ ਲੱਗਦਾ ਹੈ ਕਿ ਜੋ ਅਸੀਂ ਕਰਦੇ ਹਾਂ ਉਹ ਅਸੀਂ ਖੁਦ ਕਰਦੇ ਹਾਂ, ਸਾਡੇ ਖੁਦ ਦੇ ਫੈਸਲੇ ਹੈ। ਸੋ ਮਾਨੈ ਹੁਕਮ ਤਜੈ ਅਭਿਮਾਨੈ, ਉਹ ਸਲਾਹੁਣ ਯੋਗ ਹੈ ਜਿਹੜੀ ਪ੍ਰਮਾਤਮਾ ਦੇ ਹੁਕਮ ਨੂੰ ਸਿਰ ਮੱਥੇ ਮੰਨਦੀ ਹੈ ਤੇ ਆਪਣੇ ਅੰਦਰੋਂ ਹੰਕਾਰ ਨੂੰ ਖਤਮ ਕਰ ਲੈਂਦੀ ਹੈ। ਪ੍ਰਿਯ ਸਿਉ ਰਾਤੀ ਰਲੀਆਂ ਮਾਨੈ, ਉਹ ਜੀਵ ਇਸਤਰੀ ਪ੍ਰਮਾਤਮਾ ਦੇ ਪ੍ਰੇਮ ਰੰਗ ਦੇ ਵਿੱਚ ਰੰਗੀ ਹੋਈ ਉਸ ਦੇ ਮਿਲਾਪ ਦਾ ਆਤਮਿਕ ਆਨੰਦ ਮਾਣਦੀ ਰਹਿੰਦੀ ਹੈ। ਸੁਨ ਸਖੀਏ ਪ੍ਰਭ ਮਿਲਣ ਨਿਸ਼ਾਨੀ, ਮਨ ਤਨ ਅਰਪ ਤਜ ਲਾਜ ਲੋਕਾਨੀ। ਰਹਾਉ। ਹੇ ਸਹੇਲੀਏ, ਪਰਮਾਤਮਾ ਨੂੰ ਮਿਲਣ ਦੀ ਨਿਸ਼ਾਨੀ ਮੈਥੋਂ ਸੁਣ ਲੈ। ਉਹ ਨਿਸ਼ਾਨੀ, ਉਹ ਤਰੀਕਾ ਇਹ ਹੈ, ਤਜ ਲਾਜ ਲੋਕਾਨੀ। ਇੱਕ ਤਾਂ ਲੋਕ ਲਾਜ ਦੀ ਖਾਤਰ ਕੰਮ ਕਰਨੇ ਛੱਡ ਦੇ, ਮਨ ਤਨ ਅਰਪ, ਆਪਣਾ ਮਨ ਆਪਣਾ ਸਰੀਰ ਪਰਮਾਤਮਾ ਦੇ ਹਵਾਲੇ ਕਰ ਦੇ। ਸਖੀ ਸਹੇਲੀ ਕਉ ਸਮਝਾਵੈ, ਸੋਈ ਕਮਾਵੈ ਜੋ ਪ੍ਰਭ ਭਾਵੈ, ਸਾ ਸੁਹਾਗਣ ਅੰਕ ਸਮਾਵੈ। ਇੱਕ ਸਤਸੰਗੀ ਸਹੇਲੀ ਦੂਸਰੀ ਸਹੇਲੀ ਨੂੰ ਪ੍ਰਭੂ ਪਤੀ ਦੇ ਮਿਲਾਪ ਦੇ ਤਰੀਕੇ ਬਾਰੇ ਸਮਝਾਉਂਦੀ ਹੈ ਤੇ ਆਖਦੀ ਹੈ ਕਿ ਜਿਹੜੀ ਜੀਵ ਇਸਤਰੀ ਉਹੀ ਕੁਝ ਕਰਦੀ ਹੈ ਜੋ ਪ੍ਰਭੂ ਪਤੀ ਨੂੰ ਪਸੰਦ ਆ ਜਾਂਦਾ ਹੈ, ਉਹ ਸੁਹਾਗ ਭਾਗ ਵਾਲੀ ਜੀਵ ਇਸਤਰੀ ਪ੍ਰਭੂ ਦੇ ਚਰਨਾਂ ਵਿੱਚ ਲੀਨ ਰਹਿੰਦੀ ਹੈ। ਫਿਰ ਤੋਂ ਸਮਝੀਏ ਕਿ ਹੈਗੇ ਅਸੀਂ ਸਾਰੇ ਹੀ ਉਸ ਪਰਮਾਤਮਾ ਦੇ ਹੁਕਮ ਦੇ ਬੱਝੇ ਹੋਏ ਹਾਂ, ਪਰ ਸਾਡੇ ਚੋਂ ਕਈਆਂ ਨੂੰ ਪਰਮਾਤਮਾ ਆਪਣੇ ਵਾਲੇ ਪਾਸੇ ਲਾਉਂਦਾ ਹੈ, ਚੰਗੇ ਪਾਸੇ ਲਾ ਲੈਂਦਾ ਹੈ, ਤੇ ਕਈਆਂ ਨੂੰ ਵਿਕਾਰਾਂ ਦੇ ਵਿੱਚ ਗਲਤਾਨ ਕਰੀ ਰੱਖਦਾ ਹੈ। ਪਰਮਾਤਮਾ ਦੇ ਮਿਲਾਪ ਦਾ ਆਨੰਦ ਉਹੀ ਮਾਣਦੇ ਨੇ ਜਿਨ੍ਹਾਂ ਨੂੰ ਪਰਮਾਤਮਾ ਨੇ ਆਪ ਆਪਣੇ ਚਰਨਾਂ ਦੇ ਨਾਲ ਜੋੜਿਆ ਹੋਇਆ ਹੈ।
ਗਰਭ ਗਹੇਲੀ ਮਹਿਲ ਨ ਪਾਵੈ, ਫਿਰ ਪਛਤਾਵੈ ਜਬ ਰੈਣ ਬਿਹਾਵੈ। ਕਰਮਹੀਣ ਮਨਮੁਖ ਦੁਖ ਪਾਵੈ। ਹੁਣ ਜਿਹੜੀ ਜੀਵ ਇਸਤਰੀ ਹੰਕਾਰ ਦੇ ਵਿੱਚ ਫਸੀ ਰਹਿੰਦੀ ਹੈ, ਜਿਹੜੀ ਗਰਭ ਗਹੇਲੀ ਹੈ, ਉਹ ਮਹਿਲ ਨਾ ਪਾਵੈ, ਉਹ ਪ੍ਰਭੂ ਪਤੀ ਦੇ ਚਰਨਾਂ ਵਿੱਚ ਥਾਂ ਪ੍ਰਾਪਤ ਨਹੀਂ ਕਰ ਸਕਦੀ। ਜਦੋਂ ਜ਼ਿੰਦਗੀ ਦੀ ਉਹਦੀ ਰਾਤ ਬੀਤ ਜਾਂਦੀ ਹੈ ਤਦੋਂ ਉਹ ਪਛਤਾਉਂਦੀ ਹੈ। ਜਦੋਂ ਉਹਦਾ ਅੰਤ ਵੇਲਾ ਆ ਜਾਂਦਾ ਹੈ ਉਦੋਂ ਪਛਤਾਉਂਦੀ ਹੈ। ਆਪਣੇ ਹੀ ਮਨ ਦੇ ਪਿੱਛੇ ਤੁਰਨ ਵਾਲੀ ਉਹ ਮੰਦਭਾਗਣ ਜੀਵ ਇਸਤਰੀ ਸਦਾ ਦੁੱਖ ਪਾਉਂਦੀ ਰਹਿੰਦੀ ਹੈ। ਬਿਨੋ ਕਰੀ ਜੇ ਜਾਣਾ ਦੂਰ, ਪ੍ਰਭ ਅਬਿਨਾਸ਼ੀ ਰਹਿਆ ਭਰਪੂਰ। ਜਨ ਨਾਨਕ ਗਾਵੈ ਦੇਖ ਹਦੂਰ। ਗੁਰੂ ਸਾਹਿਬ ਕਹਿੰਦੇ, ਹੇ ਭਾਈ, ਲੋਕ ਲਾਜ ਦੀ ਖਾਤਰ ਦੂਰ ਦਰਾਡੇ ਥਾਵਾਂ ਤੇ ਜਾ ਕੇ, ਪ੍ਰਮਾਤਮਾ ਦੇ ਦਰਾਂ ਤੇ ਜਾ ਕੇ ਮੈਂ ਅਰਦਾਸ ਤਾਂ ਕਰਾਂ ਜੇ ਕਿਤੇ ਉਹ ਦੂਰ ਵਸਦਾ ਹੋਵੇ। ਵਸਦਾ ਤੇ ਉਹ ਮੇਰੇ ਨਾਲ ਹੈ। ਉਹ ਨਾਸ ਰਹਿਤ ਪ੍ਰਮਾਤਮਾ, ਉਹ ਤਾਂ ਹਰ ਥਾਂ ਵਿਆਪਕ ਹੈ। ਇਹ ਤਾਂ ਤੁਹਾਡੇ ਮਨ ਦੀ ਗੱਲ ਹੈ। ਤੁਸੀਂ ਜਿੱਥੇ ਚਾਹੋ ਉਸ ਪ੍ਰਮਾਤਮਾ ਨੂੰ ਧਿਆ ਸਕਦੇ ਹੋ, ਉਹਦੀ ਸਿਫਤ ਸਲਾਹ ਕਰ ਸਕਦੇ ਹੋ। ਕਿਸੇ ਵੀ ਖਾਸ ਅਸਥਾਨ ਤੇ ਜਾਣ ਦੀ ਲੋੜ ਨਹੀਂ। ਬੜਾ ਸਪਸ਼ਟ ਸ਼ਬਦਾਂ ਦੇ ਵਿੱਚ ਗੁਰੂ ਸਾਹਿਬ ਇਹ ਗੱਲ ਇੱਥੇ ਸਾਨੂੰ ਸਮਝਾ ਦਿੰਦੇ ਨੇ। ਕਹਿੰਦੇ ਬਿਨੋ ਕਰੀ ਜੇ ਜਾਣਾ ਦੂਰ, ਬੇਨਤੀ ਕਰਨ ਵਾਸਤੇ ਕਿਤੇ ਤਾਂ ਜਾਵਾਂ ਜੇ ਉਹ ਪ੍ਰਮਾਤਮਾ ਕਿਤੇ ਦੂਰ ਵਸਦਾ ਹੋਵੇ। ਪ੍ਰਭ ਅਬਿਨਾਸ਼ੀ ਰਹਿਆ ਭਰਪੂਰ, ਉਹ ਸਦਾ ਕਾਇਮ ਰਹਿਣ ਵਾਲਾ, ਉਹ ਨਾਸ ਰਹਿਤ ਪ੍ਰਮਾਤਮਾ ਤਾਂ ਹਰ ਥਾਂ ਵਿਆਪਕ ਹੈ। ਦਾਸ ਨਾਨਕ ਤਾਂ ਉਹਨੂੰ ਆਪਣੇ ਅੰਗ ਸੰਗ ਵਸਦਾ ਵੇਖ ਕੇ ਉਹਦੀ ਸਿਫਤ ਸਲਾਹ ਕਰਦਾ ਹੈ। ਸੂਹੀ ਮਹਿਲਾ ਪੰਜਵਾਂ। ਗ੍ਰਹਿ ਵਸ ਗੁਰ ਕੀਨਾ ਹਉ ਘਰ ਕੀ ਨਾਰ, ਦਸ ਦਾਸੀ ਕਰ ਦੀਨੀ ਪਤਾਰ। ਸਗਲ ਸਮਗਰੀ ਮੈਂ ਘਰ ਕੀ ਜੋੜੀ, ਆਸ ਪਿਆਸੀ ਪਿਰ ਕਉ ਲੋੜੀ। ਕਹਿੰਦੇ ਗ੍ਰਹਿ ਵਸ ਗੁਰ ਕੀਨਾ, ਉਸ ਖਸਮ ਪ੍ਰਭੂ ਨੇ ਗੁਰੂ ਦੇ ਰਾਹੀਂ ਮੇਰਾ ਸਰੀਰ ਘਰ ਮੇਰੇ ਵਸ ਵਿੱਚ ਕਰ ਦਿੱਤਾ ਹੈ। ਹਉ ਘਰ ਕੀ ਨਾਰ, ਪਰਮਾਤਮਾ ਦੀ ਤੇ ਗੁਰੂ ਦੀ ਕਿਰਪਾ ਨਾਲ ਮੈਂ ਉਸ ਘਰ ਦੀ ਮਾਲਕਾ ਬਣ ਗਈ ਹਾਂ। ਇਹ ਸਰੀਰ ਰੂਪੀ ਘਰ ਮੇਰੇ ਵਸ ਦੇ ਵਿੱਚ ਆ ਗਿਆ ਹੈ ਤੇ ਮੈਂ ਇਸ ਘਰ ਦੀ ਮਾਲਕਾ ਬਣ ਗਈ ਹਾਂ। ਦਸ ਦਾਸੀ ਕਰ ਦੀਨੀ ਪਧਾਰ, ਦਸ ਦਾਸੀ ਤੋਂ ਭਾਵ ਸਾਡੇ ਦਸੇ ਇੰਦਰੇ, ਦਸੇ ਇੰਦਰਿਆਂ ਨੂੰ ਉਸ ਖਸਮ ਪਰਮਾਤਮਾ ਨੇ ਮੇਰੀਆਂ ਦਾਸੀਆਂ ਬਣਾ ਦਿੱਤਾ ਹੈ। ਉੱਚੇ ਆਤਮਿਕ ਗੁਣਾਂ ਦਾ ਮੈਂ ਆਪਣੇ ਸਰੀਰ ਘਰ ਦੇ ਵਿੱਚ ਸਾਰਾ ਸਮਾਨ ਜੋੜ ਲਿਆ, ਸਜਾ ਕੇ ਰੱਖ ਦਿੱਤਾ ਹੈ। ਹੁਣ ਮੈਂ ਪ੍ਰਭੂ ਪਤੀ ਦੇ ਦਰਸ਼ਨ ਦੀ ਆਸ ਤੇ ਤਾਂਘ ਵਿੱਚ ਉਸ ਦੀ ਉਡੀਕ ਕਰ ਰਹੀ ਹਾਂ। ਕਵਣ ਕਹਾਂ ਗੁਣ ਕੰਤ ਪਿਆਰੇ, ਸੁਘੜ ਸਰੂਪ ਦਇਆਲ ਮੁਰਾਰੇ। ਰਹਾਉ।
ਹੇ ਸਖੀ, ਸੁਚੱਜੇ ਦਇਆਵਾਨ ਪ੍ਰਭੂ ਕੰਤ ਦੇ ਮੈਂ ਕਿਹੜੇ-ਕਿਹੜੇ ਗੁਣ ਦੱਸਾਂ, ਉਹਦੇ ਤੇ ਗੁਣ ਹੀ ਬੇਅੰਤ ਹਨ। ਸਤ ਸ਼ਿੰਗਾਰ ਭਉ ਅੰਜਨ ਪਾਇਆ, ਅੰਮ੍ਰਿਤ ਨਾਮ ਤੰਬੋਲ ਮੁਖ ਖਾਇਆ। ਕੰਗਨ ਬਸਤਰ ਗਹਿਣੇ ਬਣੇ ਸੁਹਾਵੇ, ਧਨ ਸਭ ਸੁਖ ਪਾਵੈ ਜਾਂ ਪਿਰ ਘਰ ਆਵੈ। ਸਤ ਸ਼ਿੰਗਾਰ ਭਉ ਅੰਜਨ ਪਾਇਆ, ਕਹਿੰਦੇ ਮੈਂ ਸੁੱਚੇ ਆਚਰਣ ਨੂੰ ਤਾਂ ਆਪਣੇ ਜੀਵਨ ਦਾ ਸ਼ਿੰਗਾਰ ਬਣਾ ਲਿਆ ਤੇ ਪ੍ਰਮਾਤਮਾ ਦੇ ਡਰ ਅਦਬ ਦਾ ਅੱਖਾਂ ਦੇ ਵਿੱਚ ਸੁਰਮਾ ਪਾ ਲਿਆ। ਅੰਮ੍ਰਿਤ ਨਾਮ ਤੰਬੋਲ ਮੁਖ ਖਾਇਆ, ਉਸ ਪ੍ਰਮਾਤਮਾ ਦੀ ਮਿਹਰ ਨਾਲ ਆਤਮਿਕ ਜੀਵਨ ਦੇਣ ਵਾਲਾ ਨਾਮ ਪਾਨ ਮੈਂ ਆਪਣੇ ਮੂੰਹ ਨਾਲ ਖਾਧਾ ਹੈ। ਕੰਗਨ ਬਸਤਰ ਗਹਿਣੇ ਬਨੇ ਸੁਹਾਵੇ, ਧਨ ਸਭ ਸੁਖ ਪਾਵੈ ਜਾਂ ਪਿਰ ਘਰ ਆਵੈ। ਜਦੋਂ ਪ੍ਰਭੂ ਪਤੀ ਹਿਰਦੇ ਘਰ ਵਿੱਚ ਆ ਵਸਦਾ ਹੈ ਤਾਂ ਜੀਵ ਇਸਤਰੀ ਸਾਰੇ ਸੁੱਖ ਹਾਸਲ ਕਰ ਲੈਂਦੀ ਹੈ। ਉਹਦੇ ਕੰਗਣ, ਕੱਪੜੇ, ਗਹਿਣੇ ਸੋਹਣੇ ਲੱਗਣ ਲੱਗ ਪੈਂਦੇ ਨੇ, ਉਹਦੇ ਸਾਰੇ ਧਾਰਮਿਕ ਉੱਦਮ ਸਫਲ ਹੋ ਜਾਂਦੇ ਨੇ। ਗੁਣ ਕਾਮਨ ਕਰ ਕੰਤ ਰਿਝਾਇਆ, ਵਸ ਕਰ ਲੀਨਾ ਗੁਰ ਭਰਮ ਚੁਕਾਇਆ। ਸਭ ਤੇ ਉੱਚਾ ਮੰਦਰ ਮੇਰਾ, ਸਭ ਕਾਮਣ ਤਿਆਗੀ ਪ੍ਰਿਓ ਪ੍ਰੀਤਮ ਮੇਰਾ। ਹੇ ਸਖੀ, ਗੁਰੂ ਨੇ ਜਿਸ ਜੀਵ ਇਸਤਰੀ ਦੀ ਭਟਕਣਾ ਦੂਰ ਕਰ ਦਿੱਤੀ, ਉਸ ਜੀਵ ਇਸਤਰੀ ਨੇ ਪ੍ਰਭੂ ਪਤੀ ਨੂੰ ਆਪਣੇ ਵਸ ਵਿੱਚ ਕਰ ਲਿਆ। ਗੁਣਾਂ ਦੇ ਟੂਣੇ ਬਣਾ ਕੇ ਉਹਨੇ ਪ੍ਰਭੂ ਪਤੀ ਨੂੰ ਖੁਸ਼ ਕਰ ਲਿਆ। ਹੇ ਸਖੀ, ਉਸ ਖਸਮ ਪ੍ਰਭੂ ਦੀ ਕਿਰਪਾ ਨਾਲ ਹੀ ਮੇਰਾ ਹਿਰਦਾ ਘਰ ਸਭ ਵਾਸ਼ਨਾਵਾਂ ਤੋਂ ਉੱਚਾ ਹੋ ਗਿਆ ਹੈ। ਹੋਰ ਸਾਰੀਆਂ ਇਸਤਰੀਆਂ ਨੂੰ ਛੱਡ ਕੇ ਉਹ ਪ੍ਰੀਤਮ ਮੇਰਾ ਪਿਆਰਾ ਬਣ ਗਿਆ ਹੈ। ਸਭ ਕਾਮਣ ਤਿਆਗੀ ਪ੍ਰਿਓ ਪ੍ਰੀਤਮ ਮੇਰਾ। ਪ੍ਰਗਟਿਆ ਸੂਰ ਜੋਤ ਉਜਿਆਰਾ, ਸੇਜ ਵਿਛਾਈ ਸ਼ਰਦ ਅਪਾਰਾ। ਨਵ ਰੰਗ ਲਾਲ ਸੇਜ ਰਾਵਣ ਆਇਆ, ਜਨ ਨਾਨਕ ਪਿਰ ਧਨ ਮਿਲ ਸੁਖ ਪਾਇਆ। ਹੇ ਸਖੀ, ਉਸ ਕੰਤ ਦੀ ਕਿਰਪਾ ਨਾਲ ਮੇਰੇ ਅੰਦਰ ਆਤਮਿਕ ਜੀਵਨ ਦਾ ਸੂਰਜ ਚੜ੍ਹ ਪਿਆ ਹੈ। ਆਤਮਿਕ ਜੀਵਨ ਦੀ ਜੋਤ ਜਗ ਪਈ ਹੈ। ਬੇਅੰਤ ਪ੍ਰਭੂ ਦੀ ਸ਼ਰਧਾ ਦੀ ਸੇਜ ਮੈਂ ਵਿਛਾ ਦਿੱਤੀ ਹੈ। ਮੇਰੇ ਹਿਰਦੇ ਵਿੱਚ ਪ੍ਰਭੂ ਵਾਸਤੇ ਪੂਰੀ ਸ਼ਰਧਾ ਬਣ ਗਈ ਹੈ। ਹੁਣ ਆਪਣੀ ਮਿਹਰ ਨਾਲ ਹੀ ਉਹ ਨਿੱਤ ਨਵੇਂ ਪਿਆਰ ਵਾਲਾ ਪ੍ਰੀਤਮ ਮੇਰੇ ਹਿਰਦੇ ਦੀ ਸੇਜ ਉੱਤੇ ਆ ਬੈਠਾ ਹੈ। ਹੇ ਦਾਸ ਨਾਨਕ ਆਖੋ, ਪ੍ਰਭੂ ਪਤੀ ਨੂੰ ਮਿਲ ਕੇ ਜੀਵ ਇਸਤਰੀ ਆਤਮਿਕ ਆਨੰਦ ਮਾਣਦੀ ਹੈ।
ਸੂਹੀ ਮਹਿਲਾ ਪੰਜਵਾਂ। ਉਮਕਿਓ ਹੀਓ ਮਿਲਣ ਪ੍ਰਭ ਤਾਈ, ਖੋਜਤ ਚਰਿਓ ਦੇਖੋ ਪ੍ਰਿਯ ਜਾਈ। ਸੁਨਤ ਸੰਦੇਸਰੋ ਪ੍ਰਿਯ ਗ੍ਰਹਿ ਸੇਜ ਵਿਛਾਈ, ਭਰਮ ਭਰਮ ਆਇਓ ਤਉ ਨਦਰ ਨ ਪਾਈ। ਹੇ ਸਖੀ, ਪਿਆਰੇ ਦਾ ਸੁਨੇਹਾ ਸੁਣਦਿਆਂ ਮੈਂ ਹਿਰਦੇ ਘਰ ਵਿੱਚ ਸੇਜ ਵਿਛਾ ਦਿੱਤੀ। ਮੇਰਾ ਹਿਰਦਾ ਪ੍ਰਭੂ ਨੂੰ ਮਿਲਣ ਵਾਸਤੇ ਖੁਸ਼ੀ ਦੇ ਨਾਲ ਨੱਚ ਪਿਆ। ਪ੍ਰਭੂ ਨੂੰ ਲੱਭਣ ਚੜ੍ਹ ਪਿਆ ਕਿ ਮੈਂ ਪਿਆਰੇ ਦੀ ਰਹਿਣ ਦੀ ਥਾਂ ਕਿਤੇ ਵੇਖਾਂ, ਪਰ ਭਟਕ ਭਟਕ ਕੇ ਮੁੜ ਆਇਆ। ਤਦੋਂ ਪ੍ਰਭੂ ਦੀ ਮਿਹਰ ਦੀ ਨਿਗਾਹ ਹਾਸਲ ਨਾ ਹੋਈ। ਇਹਨਾਂ ਪੰਕਤੀਆਂ ਦੇ ਵਿੱਚ ਕਿਤੇ ਨਾ ਕਿਤੇ ਉਸ ਸਮੇਂ ਦਾ ਜ਼ਿਕਰ ਹੈ ਜਦੋਂ ਅਸੀਂ ਕੋਸ਼ਿਸ਼ਾਂ ਬਹੁਤ ਕਰਦੇ ਹਾਂ ਪ੍ਰਮਾਤਮਾ ਦੇ ਨੇੜੇ ਹੋਣ ਦੀਆਂ, ਵਿਕਾਰਾਂ ਨੂੰ ਆਪਣੇ ਅੰਦਰੋਂ ਖਤਮ ਕਰਨ ਦੀਆਂ, ਪਰ ਸਾਡੀਆਂ ਕੋਸ਼ਿਸ਼ਾਂ ਸਫਲ ਨਹੀਂ ਹੁੰਦੀਆਂ ਕਿਉਂਕਿ ਪ੍ਰਮਾਤਮਾ ਦੀ ਮਿਹਰ ਦੀ ਨਿਗਾਹ ਹਜੇ ਹੋਈ ਨਹੀਂ ਹੁੰਦੀ। ਪ੍ਰਮਾਤਮਾ ਨੇ ਹਾਲੇ ਸਾਡੇ ਲਈ ਇਹ ਨਿਰਧਾਰਤ ਨਹੀਂ ਕੀਤਾ ਹੁੰਦਾ ਕਿ ਇਹ ਵਿਕਾਰਾਂ ਦੇ ਵਿੱਚੋਂ ਨਿਕਲ ਕੇ ਮੇਰੇ ਲੜ ਲੱਗੇ। ਉਸ ਸਮੇਂ ਦੇ ਦੌਰਾਨ ਅਸੀਂ ਬਹੁਤ ਭਟਕਦੇ ਹਾਂ ਤੇ ਭਰਮ ਭਰਮ ਆਇਓ ਤਉ ਨਦਰ ਨਾ ਪਾਈ, ਮਿਹਰ ਦੀ ਨਿਗਾਹ ਸਾਡੇ ਤੇ ਨਹੀਂ ਹੁੰਦੀ। ਕਿਨ ਬਿਧ ਹੀਅਰੋ ਧੀਰੈ ਨਿਮਾਨੋ, ਮਿਲ ਸਾਜਨ ਹਉ ਤੁਝ ਕੁਰਬਾਨੋ। ਰਹਾਉ। ਹੇ ਸੱਜਣ ਪ੍ਰਭੂ, ਮੈਨੂੰ ਮਿਲ, ਮੈਂ ਤੈਥੋਂ ਸਦਕੇ ਜਾਂਦੀ ਹਾਂ, ਤੇਰੇ ਦਰਸ਼ਨ ਤੋਂ ਬਿਨਾਂ ਮੇਰਾ ਇਹ ਨਿਮਾਣਾ ਦਿਲ ਕਿਵੇਂ ਧੀਰਜ ਫੜੇ। ਏਕਾ ਸੇਜ ਵਿਛੀ ਧਨ ਕੰਤਾ, ਧਨ ਸੂਤੀ ਪਿਰ ਸਦ ਜਾਗੰਤਾ। ਪੀਓ ਮਧੁਰੋ ਧਨ ਮਤਵੰਤਾ, ਧਨ ਜਾਗੈ ਜੇ ਪਿਰ ਬੋਲੰਤਾ। ਸੌਖੀ ਜਿਹੀ ਉਦਾਹਰਣ ਲਈ ਹੈ ਗੁਰੂ ਸਾਹਿਬ ਨੇ ਕਿ ਜੀਵ ਇਸਤਰੀ ਤੇ ਪ੍ਰਭੂ ਪਤੀ ਇੱਕੋ ਹੀ ਸੇਜ ਤੇ ਪਏ ਨੇ। ਉਹਨਾਂ ਦੀ ਸੇਜ ਜੀਵ ਇਸਤਰੀ ਦੇ ਹਿਰਦੇ ਵਿੱਚ ਵਿਛੀ ਹੋਈ ਹੈ। ਭਾਵ ਕਿ ਸਾਡੇ ਅੰਦਰ ਹੀ ਪਰਮਾਤਮਾ ਵੀ ਵਸਦਾ ਹੈ ਤੇ ਇੱਕ ਸਾਡੀ ਆਪਣੀ ਸੋਚ ਜਿਹਨੂੰ ਕਹਿ ਲਈਏ ਉਹ ਵੀ ਵਸਦੀ ਹੈ, ਜਾਂ ਕਹਿ ਲਓ ਕਿ ਸਾਡੀ ਮੈਂ ਹੈ ਜਿਹੜੀ ਉਹ ਵੀ ਸਾਡੇ ਅੰਦਰ ਹੀ ਵਸਦੀ ਹੈ ਤੇ ਪਰਮਾਤਮਾ ਵੀ ਸਾਡੇ ਅੰਦਰ ਹੀ ਵਸਦਾ। ਇੰਜ ਸਮਝ ਲਓ ਕਿ ਉਹ ਦੋਨੋਂ ਇੱਕੋ ਸੇਜ ਤੇ ਪਏ ਨੇ। ਪਰ ਧਨ ਸੂਤੀ ਪਿਰ ਸਦ ਜਾਗੰਤਾ, ਹੁਣ ਪਰਮਾਤਮਾ ਤੇ ਸਦਾ ਹੀ ਜਾਗਦਾ ਹੈ, ਉਹ ਤੇ ਮਾਇਆ ਤੋਂ ਨਿਰਲੇਪ ਹੈ। ਪਰ ਜਿਹੜੀ ਇਸਤਰੀ ਹੈ, ਜਿਹੜੀ ਸਾਡੇ ਅੰਦਰਲੀ ਮੈਂ ਹੈ, ਉਹ ਮਾਇਆ ਦੇ ਮੋਹ ਦੀ ਨੀਂਦ ਸੁੱਤੀ ਹੋਈ ਹੈ। ਪਏ ਇੱਕੋ ਸੇਜ ਤੇ ਹਾਂ, ਪਰਮਾਤਮਾ ਜਾਗਦਾ ਹੈ, ਅਸੀਂ ਸੁੱਤੇ ਹਾਂ।
ਤੇ ਸੁੱਤੇ ਵੀ ਐਦਾਂ ਪੀਓ ਮਦਰੋ ਧੰਨ ਮਤਵੰਤਾ, ਕਿ ਜਿਵੇਂ ਸ਼ਰਾਬ ਦੇ ਨਸ਼ੇ ਦੇ ਵਿੱਚ ਟੁੰਨ ਹੋ ਕੇ ਸੁੱਤੇ ਹੋਈਏ। ਤੇ ਫਿਰ ਅਸੀਂ ਜਾਗਣਾ ਕਿਵੇਂ ਹੈ? ਜਾਗਦੇ ਕਦੋਂ ਹੈ? ਧੰਨ ਜਾਗੈ ਜੇ ਪਿਰ ਬੁਲੰਤਾ, ਜੇ ਪ੍ਰਮਾਤਮਾ ਸਾਨੂੰ ਆਵਾਜ਼ ਦੇਵੇ, ਜੇ ਪ੍ਰਮਾਤਮਾ ਚਾਹੇ ਤਾਂ ਸਾਨੂੰ ਜਗਾ ਦਿੰਦਾ। ਜਿੰਨਾ ਚਿਰ ਉਹ ਨਹੀਂ ਚਾਹੁੰਦਾ ਉਹ ਸਾਨੂੰ ਸੁੱਤੇ ਰਹਿਣ ਦਿੰਦਾ, ਵਿਕਾਰਾਂ ਦੀ ਨੀਂਦ ਵਿੱਚ, ਮਾਇਆ ਦੇ ਮੋਹ ਦੀ ਨੀਂਦ ਵਿੱਚ। ਜਦੋਂ ਉਹਦਾ ਦਿਲ ਕਰਦਾ ਉਹ ਉਦੋਂ ਜਗਾਉਂਦਾ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦਿਸੰਤਰ ਮੈਂ ਸਗਲੇ ਝਾਗੇ। ਖਿਨ ਰਹਿਣ ਨਾ ਪਾਵੋ ਬਿਨ ਪਗ ਪਾਗੇ, ਹੋਏ ਕਿਰਪਾਲ ਪ੍ਰਭ ਮਿਲੈ ਸੁਭਾਗੇ। ਹੇ ਸਖੀ, ਉਮਰ ਦੇ ਬਹੁਤ ਸਾਰੇ ਦਿਨ ਬੀਤ ਗਏ ਹਨ। ਮੈਂ ਬਾਹਰ ਹੋਰ ਹੋਰ ਸਾਰੇ ਦੇਸ਼ ਭਾਲ ਵੇਖੇ ਨੇ, ਭਾਵ ਕਿ ਬੜੇ ਉਦਮ ਕਰਕੇ ਵੇਖ ਲਏ ਨੇ, ਪ੍ਰਮਾਤਮਾ ਕਿਤੇ ਲੱਭਾ ਨਹੀਂ। ਮੈਂ ਬਾਹਰ ਭਾਲ ਭਾਲ ਕੇ ਨਿਰਾਸ਼ ਹੋ ਗਈ ਹਾਂ। ਉਸ ਪ੍ਰਭੂ ਪਤੀ ਦੇ ਚਰਨਾਂ ਉੱਤੇ ਪੈਣ ਤੋਂ ਬਿਨਾਂ ਮੈਨੂੰ ਇੱਕ ਛਿਨ ਵਾਸਤੇ ਵੀ ਸ਼ਾਂਤੀ ਪ੍ਰਾਪਤ ਨਹੀਂ ਹੁੰਦੀ। ਜੇ ਉਹ ਆਪ ਕਿਰਪਾਲ ਹੋਵੇ ਤਾਂ ਜੀਵ ਇਸਤਰੀਆਂ ਚੰਗੇ ਭਾਗ ਜਾਗਣ ਦੇ ਨਾਲ ਉਸ ਪਰਮਾਤਮਾ ਨੂੰ ਮਿਲ ਸਕਦੀਆਂ ਨੇ। ਭਇਓ ਕਿਰਪਾਲ ਸਤ ਸੰਗ ਮਿਲਾਇਆ, ਬੂਝੀ ਤਪਤ ਘਰੈ ਪਿਰ ਆਇਆ। ਸਗਲ ਸ਼ਿੰਗਾਰ ਹੁਣ ਮੁਝੈ ਸੁਹਾਇਆ, ਕਹੋ ਨਾਨਕ ਗੁਰ ਭਰਮ ਚੁਕਾਇਆ। ਹੇ ਨਾਨਕ ਆਖੋ, ਪ੍ਰਭੂ ਮੇਰੇ ਉੱਤੇ ਦਇਆਵਾਨ ਹੋ ਗਿਆ ਹੈ, ਮੈਨੂੰ ਉਸਨੇ ਸਤਸੰਗ ਵਿੱਚ ਮਿਲਾ ਦਿੱਤਾ ਹੈ, ਮੇਰੀ ਵਿਕਾਰਾਂ ਦੀ ਤਪਸ਼ ਮਿਟ ਗਈ ਹੈ। ਮੈਂ ਉਸ ਪ੍ਰਭੂ ਪਤੀ ਨੂੰ ਹਿਰਦੇ ਘਰ ਵਿੱਚ ਹੀ ਲੱਭ ਲਿਆ ਹੈ। ਹੁਣ ਮੈਨੂੰ ਆਪਣੇ ਸਾਰੇ ਸ਼ਿੰਗਾਰ ਉਦਮ ਸੋਹਣੇ ਲੱਗ ਰਹੇ ਨੇ। ਗੁਰੂ ਨੇ ਮੇਰੀ ਭਟਕਣਾ ਦੂਰ ਕਰ ਦਿੱਤੀ ਹੈ। ਤੇ ਭਟਕਣਾ ਦੂਰ ਹੋਣ ਦੇ ਨਾਲ ਕੀ ਹੋਇਆ ਹੈ? ਜਹ ਦੇਖਾਂ ਤਹ ਪਿਰ ਹੈ ਭਾਈ, ਖੋਲਿਓ ਕਪਾਟ ਤਾਂ ਮਨ ਠਹਿਰਾਈ। ਰਹਾਉ ਦੂਜਾ। ਗੁਰੂ ਨੇ ਮੇਰੇ ਅੰਦਰੋਂ ਭਰਮ ਦਾ ਪਰਦਾ ਲਾਹ ਦਿੱਤਾ ਹੈ, ਮੇਰਾ ਮਨ ਟਿਕ ਗਿਆ ਹੈ। ਹੁਣ ਮੈਂ ਜਿੱਧਰ ਵੇਖਦਾ ਹਾਂ ਮੈਨੂੰ ਪ੍ਰਮਾਤਮਾ ਹੀ ਦਿਸਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 737ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਵਿੱਚ ਪ੍ਰਮੁੱਖ ਤੌਰ ਤੇ ਇੱਕ ਜੀਵ ਇਸਤਰੀ ਦੇ ਹਵਾਲੇ ਤੋਂ ਗੁਰੂ ਸਾਹਿਬ ਨੇ ਗੱਲਬਾਤ ਕੀਤੀ ਤੇ ਪ੍ਰਮਾਤਮਾ ਨੂੰ ਪਤੀ ਦੇ ਤੌਰ ਤੇ ਦਿਖਾ ਕੇ ਉਹਨਾਂ ਦੋਹਾਂ ਦੇ ਰਿਸ਼ਤੇ ਨੂੰ ਖੰਗਾਲਿਆ। ਮੇਨ ਅਸੀਂ ਇਹ ਗੱਲ ਜਾਣੀ ਕਿ ਸਾਡੇ ਹਿਰਦੇ ਦੇ ਅੰਦਰ ਹੀ ਸਾਡੀ ਮੈਂ ਵਸਦੀ ਹੈ ਤੇ ਉੱਥੇ ਹੀ ਪ੍ਰਮਾਤਮਾ ਵਸਦਾ ਹੈ।
ਬਸ ਗੱਲ ਇੰਨੀ ਹੈ ਕਿ ਪਰਮਾਤਮਾ ਸਦਾ ਜਾਗਦਾ, ਸਾਡੀ ਮੈਂ ਸਦਾ ਹੀ ਮਾਇਆ ਦੇ ਮੋਹ 'ਚ ਸੁੱਤੀ ਰਹਿੰਦੀ ਹੈ, ਪਰ ਜਦੋਂ ਪਰਮਾਤਮਾ ਚਾਹੇ ਉਹ ਇਹਨੂੰ ਜਗਾ ਸਕਦਾ ਹੈ। ਤੇ ਇਹੀ ਕਾਰਨ ਹੁੰਦਾ ਕਿ ਕਈ ਵਾਰ ਵਿਕਾਰਾਂ ਦੇ ਵਿੱਚ ਡੁੱਬਿਆ ਮਨੁੱਖ ਇੱਕਦਮ ਹੀ ਇੱਕ ਚੰਗਾ ਇਨਸਾਨ ਬਣ ਜਾਂਦਾ ਹੈ, ਸਾਰੇ ਵਿਕਾਰ ਤਿਆਗ ਦਿੰਦਾ ਹੈ। ਤੇ ਇਹ ਗੱਲ ਇਸ ਅੰਗ ਦੀ ਗੁਰਬਾਣੀ ਦੀਆਂ ਸ਼ੁਰੂਆਤੀ ਪੰਕਤੀਆਂ ਦੇ ਵਿੱਚ ਜਿਹੜੀ ਆਪਾਂ ਗੱਲ ਕਰੀ ਹੰਕਾਰ ਤਿਆਗਣ ਦੀ ਤੇ ਉਹਦੇ ਹੁਕਮ ਨੂੰ ਮੰਨਣ ਦੀ, ਉਹਦੇ ਨਾਲ ਜਾ ਜੁੜਦੀ ਹੈ ਕਿ ਹੈਗੇ ਅਸੀਂ ਉਹਦੇ ਹੁਕਮ ਦੇ ਵਿੱਚ ਹੀ ਹਾਂ, ਜੋ ਕਰਦੇ ਹਾਂ ਉਹੀ ਕਰਦੇ ਹਾਂ ਜੋ ਪਰਮਾਤਮਾ ਸਾਡੇ ਤੋਂ ਕਰਵਾਉਂਦਾ ਹੈ। ਪਰ ਜਦ ਤੱਕ ਅਸੀਂ ਵਿਕਾਰਾਂ ਦੀ ਨੀਂਦ, ਮਾਇਆ ਦੇ ਮੋਹ ਦੀ ਨੀਂਦ ਸੁੱਤੇ ਪਏ ਹਾਂ, ਉਦੋਂ ਤੱਕ ਸਾਡੀ ਮੈਂ ਇੰਨੀ ਵੱਡੀ ਹੈ ਕਿ ਅਸੀਂ ਇਸ ਗੱਲ ਨੂੰ ਸਵੀਕਾਰ ਨਹੀਂ ਕਰ ਸਕਦੇ ਕਿ ਅਸੀਂ ਜੋ ਕਰਦੇ ਹਾਂ ਉਹੀ ਕਰਦੇ ਹਾਂ ਜੋ ਪਰਮਾਤਮਾ ਸਾਡੇ ਤੋਂ ਕਰਵਾਉਂਦਾ ਹੈ। ਗੁਰੂ ਦੀ ਬਾਣੀ ਦੇ ਲੜ ਲਗਾਤਾਰ ਲੱਗੇ ਹੋਏ ਹਾਂ, ਹੌਲੀ ਹੌਲੀ ਆਪਣੇ ਇਸ ਮਨ ਨੂੰ ਜਗਾ ਰਹੇ ਹਾਂ। ਪਰਮਾਤਮਾ ਸਾਡੀਆਂ ਕੋਸ਼ਿਸ਼ਾਂ ਨੂੰ ਜ਼ਰੂਰ ਬੂਰ ਪਾਏਗਾ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।